ਫਗਵਾੜਾ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਕ ਪਿਸਟਲ 6 ਜਿੰਦਾ ਰੋਂਦ ਅਤੇ ਇੱਕ ਮੈਗਜ਼ੀਨ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਕਾਬੂ ਕੀਤੇ આરોપી ਦੀ ਪਛਾਣ ਸਨੀ ਪੁੱਤਰ ਸ਼ਿੰਦਾਵਾਸੀ ਸ਼ਹੀਦ ਜਗਿੰਦਰ ਸਿੰਘ ਨਗਰ ਫਗਵਾੜਾ ਵਜੋਂ ਹੋਈ ਹੈ ਇਸ ਸੰਬੰਧੀ ਗੱਲਬਾਤ ਕਰਦੇ ਆ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਜਦੋਂ ਪੀਸੀਆਰ ਦੀ ਟੀਮ ਸ਼ਿਪਰੀ ਰੋਡ ਮਾਡਲ ਟਾਊਨ ਮੋੜ ਮਹੱਲਾ ਪ੍ਰੇਮਪਰਾ ਵਿੱਚ ਹੈ ਮਯੂਜ਼ ਸੀਤਾ ਪੁਲਿਸ ਨੇ ਇੱਕ ਕਾਲੇ ਰੰਗ ਦੀ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਉਹਨਾਂ ਦੱਸਿਆ ਕਿ ਜਦੋਂ ਪੁਲਿਸ ਨੇ ਕਾਰ ਚਾਲਕ ਪਾਸੋਂ ਉਸ ਦਾ ਨਾਮ ਪਤਾ ਪੁੱਛਿਆ ਤਾਂ ਉਸ ਨੇ ਆਪਣਾ ਨਾਮ ਸਨੀ ਪੁੱਤਰ ਸ਼ਿੰਦਾਵਾਸੀ ਸ਼ਹੀਦ ਜਗਿੰਦਰ ਸਿੰਘ ਨਗਰ ਫਗਵਾੜਾ ਦੱਸਿਆ ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾ ਨੇ ਜਦੋਂ ਗੱਡੀ ਦੇ ਕਾਗਜ਼ ਬਾਰੇ ਉਸਨੇ ਗੱਡੀ ਵਿੱਚੋਂ ਬਾਹਰ ਨਿਕਲ ਕੇ ਪੁਲਿਸ ਮੁਲਾਜ਼ਮਾਂ ਨਾਲ ਧੱਕਾ ਮੁਕੀ ਕੀਤੀ ਤੇ ਬਰਦੀ ਪਾੜ ਦਿੱਤੀ ਤੇ ਇੱਕ ਮੁਲਾਜ਼ਮ ਦੇ ਛੱਟਾ ਵੀ ਮਾਰੀਆਂ ਜਿਸ ਤੋਂ ਬਾਅਦ ਜਦੋਂ ਪੁਲਿਸ ਨੇ ਉਸ ਨੂੰ ਕਾਬੂ ਕੀਤਾ ਤਾਂ ਉਸ ਦੀ ਡੱਬ ਵਿੱਚੋਂ ਇੱਕ ਪਿਸਤਲ ਨਿਕਲਿਆ ਜਿਸ ਦਾ ਸਣੀ ਲਾਇਸੈਂਸ ਪੇਸ਼ ਨਹੀਂ ਕਰ ਸਕਿਆ ਐਸਪੀ ਮੈਡਮ ਰੁਪਿੰਦਰ ਕੌਰ ਭੱਟੀ ਮੁਤਾਬਕ ਪੁਲਿਸ ਨੇ ਸਨੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦੱਸਿਆ ਕਿ ਕਾਬੂ ਕੀਤੇ ਵਿਅਕਤੀ ਉਪਰ ਪਹਿਲਾਂ ਕਿਸੇ ਵੀ ਥਾਣੇ ਵਿੱਚ ਕੋਈ ਮਾਮਲਾ ਦਰਜ ਨਹੀਂ ਹੈ। ਫਿਲਹਾਲ ਪੁਲਿਸ ਨੇ ਜਿਸ ਵਿਅਕਤੀ ਕੋਲੋਂ ਸਨੀ ਨੇ ਪਿਸਤਲ ਲਿਆਸੀ ਉਸ ਖਿਲਾਫ ਵੀ ਮਾਮਲਾ ਦਰਜ ਕਰ ਲਿਆ ਹੈ ਜਿਸ ਦੀ ਗ੍ਰਿਫਤਾਰੀ ਲਈ ਸ਼ਾਪੇਮਰੀ ਕੀਤੀ ਜਾ ਰਹੀ ਹੈ। ਜੀ ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮਾਡ ਅਕਸਲਾ ਤੋਂ ਨਾਲ ਵਿਸ਼ਾ ਹਰਪ੍ਰਦੇਸ਼ ਦੇ ਅੰਦਰ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਕੈਂਪ ਚੁਲਾਈ ਗਈ ਹੈ ਉਹਦੇ ਦੌਰਾਨੀ ਚੈਕਿੰਗ ਦੀ ਸਾਈਟ ਤੇ ਪੁਲਿਸ ਟੀਮਸ ਐਪੀਸੀਆ ਟੀਮਸ ਨੇ ਇਹ ਮੰਨਣਾ ਫੇਮ ਨਗਰ ਦੇ ਵਿੱਚ ਚੇਨ ਕਾਰਗੀਆਂ ਸੀਗਾ ਉਹ ਐਸਐਮਰ ਔਰ ਐਸਸੀ ਪੀਅਰ ਇਹਨਾਂ ਨੇ ਜਦੋਂ ਸਖੀਕ ਕਾਰਨ ਵੈਨਿਊ ਕਾਰਨ ਚੈੱਕ ਕੀਤਾ ਤਾਂ ਉਹਦੇ ਜਿਹੜਾ ਚਾਲਕ ਹੈ ਉਹ ਬਹਿਸ ਵਸ ਗਿਆ ਕਰਨ ਨਾ ਕਿਆ ਔਰ ਉਹਨਾਂ ਨੇ ਸਾਡੀ ਪੁਲਿਸ 파ਟੀ ਦੇ ਉੱਪਰ ਟਾਕ ਕੀਤਾ ਇਨੀਸ਼ੀਏਟਲੀ ਜਦੋਂ ਸਾਡੀ ਪੁਲਿਸ ਪਾਰਟੀ ਐ ਇੰਸਪੈਕਟਰ ਅਮਨੂ ਅਤੇ ਸੈਕਟੋਰ ਦੇ ਰੈਸਿਡੈਂਸੀ ਸਿਟੀ ਇਹਨਾਂ ਨੇ ਟੀਮਾਂ ਨੂੰ ਫੌਂਡ ਨੂੰ ਰੌਂਡ ਆਪ ਕੀਤਾ ਮੌਕੇ ਤੋਂ ਇਹਦੇ ਕੋਲ ਇੱਕ ਇਲੀਗਲ 32 ਬੋਤਾਂ ਪਿਸਤਲ ਬਰਾਮਦ ਹੋਇਆ ਤੇ 6 ਲਾਈ ਬਰਾਉਨ ਇਹਦੇ ਖਿਲਾਫ ਸਿਟੀ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਹੈ ਜੀ ਐਫ ਆਈ ਆਰ ਨੰਬਰ 190 ਅੰਡਰ ਸੈਕਸ਼ਨ ਆਮ ਐਕਟ 25 ਜਰਨਲ ਔਰ ਬੀ ਐਨ ਐਸ 132 221 352 1 ਇਹ ਵਾਈਟ ਨੂ ਇਲਟੇ ਰਿਸਟਰਡ ਅਲ ਲੈ ਗਈ ਸੀ ਹੁਣ ਦੁਹਾਨੇ ਪੁੱਛੀ ਸੀ ਤੋਂ ਪਾਇਆ ਗਿਆ ਕਿ ਇਹਨੇ ਆਪਣੇ ਕਿਸੇ ਸਾਥੀ ਤੋਂ ਇਹ ਖਰੀਦਿਆ ਤੇ ਉਹਦੇ ਵੀ ਕੋਈ ਕ੍ਰਿਮੀਨਲ ਐਂਸੈਂਟ ਸੈਂਟਸੀਡੈਂਸ ਨਹੀਂ ਸਾਡੀ ਟੀਮ ਵੱਲ ਡਿਪਲੋਇਡ ਨੇ ਉਹਨੂੰ ਵੀ ਅਸੀਂ ਜਲਦ ਤੋਂ ਜਲਦ ਅਰੈਸਟ ਕਰ ਲਵਾਂਗੇ ਤੇ ਇਸ ਲੜਕੇ ਦਾ ਜਿਹੜਾ ਹੈ ਪੂਰਾ ਨਾਮ ਕਰਨੀ ਪੁੱਤਰ ਸਿੰਧਾ ਵਾਸੀ ਜੁਗਿੰਦਰ ਨਗਰ ਹੈ ਤੇ ਇਹਦੇ ਕੋਲੇ ਜਿਹੜੀ ਰਿਕਵਰੀ ਹੈ ਜੀ ਇਹ ਇੱਕ ਪਿਸਟਲ 6 ਰੋਂਗ ਇੱਕ ਮੈਗਜ਼ੀਨ ਤੇ ਗੱਡੀ ਜਿਹੜੀ ਹੈ ਬਲੈਕ ਮਾਰਕਾ ਬੈਨਯੂਨ ਡਿੰਗ ਕਾਰ ਹੈ ਜੀ ਮੈਮ ਜਿਹੜੀ ਆਪਣੀ ਕਾਰ ਇਹ ਕਿਸੇ ਦੇ ਸਾਥੀ ਦੀ ਹੈ ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਉਂਕਿ ਉਹਦੀ ਵੀ ਕੁਝ ਮਹੂਲੀਅਤ ਇਸ ਦੇ ਲਈ ਚਾਹੀਦੀ ਹੈ ਕਿ ਤਾਂ ਉਹ ਕੋਈ ਕਦਾਂ ਮੈਂ ਪਿਛੋਕੜ ਕੀ ਹੈ ਕਿ ਕ੍ਰਿਮੀਨਲ ਹੈ ਜਾਂ ਕਿਦਾਂ ਫਿਲਹਾਲ ਸਾਨੂੰ ਇਹਦੇ ਤੇ ਅਜੇ ਕੋਈ ਕ੍ਰਿਮੀਨਲ ਦਾ ਪਰਚਾ ਨਹੀਂ ਮਿਲ ਰਿਹਾ ਪਰ ਅਸੀਂ ਇਹਦਾ ਵੈਰੀਫਿਕੇਸ਼ਨ ਕਰ ਰਹੇ ਹਾਂ ਬਾਕੀ ਥਾਣੇ ਤੋਂ ਵੀ ਪਤਾ ਕਰ ਰਹੇ ਹਾਂ ਕਿ ਇਹਦੇ ਤੇ ਕੋਈ ਪਰਚਾ ਹੈ ਕਿ ਨਹੀਂ ਹੈ ਬਟ ਇਹ ਇੱਕ ਜਿਹੜਾ ਤਾਂ ਸਗਾ ਪਰ ਉਹਦਾ ਮਰਡਰ ਹੋਇਆ ਸੀਗਾ ਪੂਸਾ ਪਹਿਲਾਂ ਔਰ ਇਹਦੇ ਕੁਝ ਐਂਟੀਪਾਰਟੀ ਹੈਗੀ ਐ ਇਸ ਦੇ ਕਰਕੇ ਜੋ ਇਹ ਫਿਲਹਾਲ ਦੱਸਦਾ ਕਿ ਇਹ ਨੇ ਗੈਪਨ ਰੱਖਿਆ ਹੋਇਆ ਹੈ ਬਟ ਅਸੀਂ ਤਫ਼ਤੀਸ਼ ਅਜੇ ਨਹੀਂ ਗੁਜ਼ਾਈ ਚਕਾਉਣੀ ਇਹ ਜਿਹੜਾ ਪਿਸਤੌਲ ਕਰਨ ਦਾ ਖਰੀਦਿਆ ਮੈਂ ਕਿੰਨੇ ਦਾ ਖਰੀਦਿਆ ਸਾਹਮਣੇ ਆਇਆ ਕੁਛ ਇਹਦੀ ਆਪਣੇ ਦੋਸਤ ਕੋਲ ਆਇਆ ਹੈਗਾ ਉਹ ਯਾਰੀ ਦੋਸਤ ਦੀ ਵਿੱਚ ਅੰਨੇ ਰੱਖੀ ਹੈ ਔਰ ਉਹ ਜਿਹੜਾ ਸੀਦਾ ਦੋਸਤ ਹੈ ਉਹਨੂੰ ਵੀ ਨਾਮਿਨੇਟ ਕਰ ਰਿਹਾ ਜਦੋਂ ਉਹਨੂੰ ਗ੍ਰਿਫਤਾਰ ਕਰਦੇ ਤਾਂ ਮੂਰੇ ਵੀ ਕੋਈ ਸਾਨੂੰ ਸੱਚਾਈ ਪਤਾ ਨਹੀਂ ਤੇ ਮੈਂ ਜਿਹੜੀ ਗੱਡੀ ਕਾਲੇ ਸ਼ੀਸ਼ੇ ਵਾਲੀ ਘੁੰਮਦੀ ਸੀ ਕਿ ਪੁਲਿਸ ਦੇ ਧਿਆਨ ਚ ਨਹੀਂ ਆਇਆ ਸਾਹਮਣੇ ਉਹ ਕਿਤੇ ਬਿਲਕੁਲ ਜੀ ਇਸੇ ਚੀਜ਼ ਸਹੀ ਸਾਡੇ ਮਨਾਂ ਮਤਲਬ ਰੈਗੂਲਰ ਕੰਮ ਦਿਆ ਸ਼ਹਿਰ ਦੇ ਵਿੱਚ ਜੋ ਆ ਸਿਰ ਫੋਨ ਦਾ ਨੰਬਰ ਸੀ ਗੱਡੀ ਦਾ ਜਿੱਥੇ ਨੋਰਥ ਤੋਂ ਕੁੰਜੀ ਆਮ ਨਾਕੇ ਪੀਸੀਆ ਦੇ ਰਿਪੋਰਟ ਸੁਣ ਲੱਗੇ ਦੇਖੀ ਬਿਲਕੁਲ ਜੈਡ ਬਲੈਕ ਸ਼ੀਸ਼ੇ ਸਾਡੀ ਮੁਲਾਜ਼ਮਾਂ ਦੀ ਬਹੁਤ ਅੱਛੀ ਕਾਰਗੁਜ਼ਾਰੀ ਆ ਜੀ ਇਹਨਾਂ ਨੇ ਇੱਕ ਸ਼ੱਕੀ ਬਾਈਕਿੰਗ ਹੀ ਰੋਕਿਆ ਤੇ ਉਹਦੇ ਵਿੱਚੋਂ ਸਾਹ ਨੂੰ ਇੱਕ ਕ੍ਰਿਮੀਨਲ ਐਲੀਮੈਂਟ ਦੇਖੋ ਰੰਗੜਕ ਹੋ ਗਿਆ ਬਹੁਤ ਅੱਛੀ ਕਾਰਗੁਜ਼ਾਰੀ ਆ ਪੀਸੀਆ ਦੇ ਮੁਲਾਜ਼ਮਾਨੇ ਔਰ ਜਿਸ ਤਰੀਕੇ ਦਾ ਇਹਨਾਂ ਨੇ ਅਟੈਕ ਕਰ ਰਿਆ ਸੀ ਉਹਨਾਂ ਨੇ ਬੜੀ ਬਹਾਦਰੀ ਦੇ ਨਾਲ ਇਹਨੂੰ ਕੰਮ ਕੀਤਾ ਹੈਗਾ ਔਰ ਸਾਡੀ ਇਮੀਡੀਏਟ ਪੁਲਿਸ ਪਾਰਟੀ ਵੀ ਬਾਕੀ ਵੀ ਗਈਆਂ ਰਿਸਪੌਂਡ ਕੀਤਾ ਤੋਂ ਬਹੁਤ ਅੱਛਾ ਰਿਸਪੌਂਸ ਟਾਈਮ ਸੀਗਾ ਮੈਡਮ ਕੀ ਕਾਮਗਰਾਂ ਕੀ ਕਰਦੇ ਨੇ ਏ ਜੀ ਕੋਈ ਕੰਮ ਨਹੀਂ ਹਜੇ ਤੱਕ ਇਹਦਾ ਸਾਨੂੰ ਨਹੀਂ ਦੱਸਿਆ ਖੇਤੀ ਜਾਂਦਾ ਹੈਗਾ ਬਟ ਵੀ ਹੈਵ ਨਾਟ ਬੀਨ ਏਬਲ ਟੂ ਜਸਟੀਫਾਈ ਨਹੀਂ ਕਰ ਪਾਇਆ ਹਜੇ ਤੱਕ ਇਹਦਾ ਆਮਦਨ ਦਾ ਰੱਲ ਲੱਗੀ ਹੈ ਤੇ ਜਿਹੜੇ ਮੈਡਮ ਮੁਲਾਜ਼ਮਾਂ ਨੇ ਉੱਥੇ ਨੂੰ ਇਨਵੈਸਟ ਕੀਤਾ ਆ ਉਹਨਾਂ ਉਹ ਕੀ ਕਹਿਣਾ ਚਾਹੁੰਦੇ ਆ ਇਹ ਬਹੁਤ ਅੱਛਾ ਹੈ ਜੀ ਇਹਨਾਂ ਨੇ ਬਹੁਤ ਅੱਛਾ ਬਾਦਰੀ ਨਾਲ ਇਹਨਾਂ ਨੂੰ ਕ੍ਰਿਮੀਨਲ 엘ਿਮੈਂਟ ਨੂੰ ਉਹਨਾਂ ਦਾ ਕੀਤਾ ਹੈਗੇ ਅਸੀਂ ਇਹਨਾਂ ਦੇ ਜਿਹੜੇ ਹੈਗੇ ਐ ਸਰਟੀਫਿਕੇਟਸ ਇਹਨਾਂ ਦੇ ਰეკਮੈਂਡੇਸ਼ਨਸ ਫੀਚਰਿੰਗ ਹੈਗੀਆਂ ਐਂਡ ਇੱਕ ਕ੍ਰਿਮੀਨਲ 엘ਿਮੈਂਟ ਹੈਗਾ ਇਹਦੇ ਕੋਲ ਇਲੀਗਲ ਵੈਪਨ ਸੀਗਾ ਇਹ ਚਲਾ ਵੀ ਸਕਦਾ ਸੀਗਾ ਕਰੇ ਨੂੰ ਮੌਕੇ ਤੇ ਬਾਦਰੀ ਨਾਲ ਕਾਬੂ ਨਾ ਕਰਦੇ ਤੇ ਇਹ ਬਹੁਤ ਅੱਛੀ ਕਾਰਗੁਜ਼ਾਰੀ ਹੈਗੀ ਹੈ ਪੁਲਿਸ ਦੀ ਟੀਮ ਦੀ ਉਸਕੂਬਸਿਟੀ ਥਾਣੇ ਦੇ ਰੋਲ ਵਾਲੀ ਤੇ ਇੱਕ ਅੱਛੀ ਅਚੀਵਮੈਂਟ ਦਾ